ਹਾੜੀਵਾਲ ਵਿੱਚ ਆਏ ਨੇ ਪੰਜਾਬ ਤੋਂ ਸ਼ੇਰ ਇਹ ਕਹਿਣਾ ਹੈ Shivshana Aguda ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤੋਂ ਜਾਗੋ ਹਿੰਦੂ ਜਾਗੋ ਢਾੜੀਵਾਲ ਵਿੱਚ ਪਹੁੰਚੀ ਹੈ ਜਿਸ ਵਿੱਚ ਵੱਖ-ਵੱਖ Shivshana ਜਿੱਥੇ ਬੰਦੀਆਂ ਦੇ ਸੀਨੀਅਰ ਨੇਤਾ ਵੀ ਪਹੁੰਚੇ ਹਨ ਜਿਨ੍ਹਾਂ ਦਾ ਢਾੜੀਵਾਲ ਵਿੱਚ Shivshana ਬਾਲਾ ਸਾਹਿਬ ਠਾਕਰੇ ਪੰਜਾਬ ਜੂਤ ਪ੍ਰਧਾਨ ਹਨੀ ਮਹਾਜਨ ਪੰਜਾਬ ਜੂਤ ਪ੍ਰਧਾਨ ਰੋਹਿਤ ਮਹਾਜਨ ਅਤੇ Shivshana ਸੀਨੀਅਰ ਆਗੂ ਰੋਹਿਤ ਮਹੰਗੀ ਵੱਲੋਂ ਇਸ ਜਾਗੋ ਦਾ ਭਰਵਾਂ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸ਼ਿਵਸ਼ਣਾ ਆਗਵਣ ਕਹਾਂ ਕੇ ਢਾੜੀਵਾਲ ਦੇ ਵਿੱਚ ਪੂਰੇ ਪੰਜਾਬ ਤੋਂ ਛੇੜ ਆਏ ਹਨ ਇਹ ਕਹਿਣਾ ਹੈ ਸ਼ਿਵਸ਼ਣਾ ਆਗੂ ਦਾ ਹੋਰ ਕੀ ਕੁਝ ਕਹੇ ਸ਼ਿਵਸ਼ਣਾ ਆਗਵਣ ਨੇ ਉਹ ਤੁਹਾਨੂੰ ਸੁਣਾਉਂਦੇ ਹਾਂ ਜੀ ਮਾਇਆ ਅੰਜਮਾ ਸਾਹਿਬ ਪਰਲ ਮਿਲ ਪਾਓ ਪੰਗੇੜਾ ਅੱਜ ਤੇਨੂੰ ਖੁਸ਼ੀ ਆਂਦਾ ਏ ਸ਼ੇਰਾਂ ਦੀ ਕਿੰਨੇ ਸ਼ੇਰ ਆਏ ਪੰਜਾਬ ਤੋਂ ਕਿਹਾ ਸੀ ਨਾ ਪਿੱਛੇ ਮੈਂ ਕਿ ਸ਼ੇਰ ਆਣਗੇ ਧਾਰੀਵਾਲ ਦੀ ਧਰਤੀ ਤੇ ਇਦਾਂ ਹੀ ਦੇਖੋ ਲੁਧਿਆਣੇ ਤੋਂ ਜਾਗੋ ਸ਼ੁਰੂ ਹੋਈ ਮੁੱਦਾ ਕੀ ਹੈ ਸਰਕਾਰ ਨੂੰ ਜਗਾਣਾ ਸਰਕਾਰ ਸਮੇਸ਼ਾ ਧੱਕੇਸ਼ਾਈ ਸਾਨੂੰ ਸਾਡਾ ਹੱਕ ਤਾਂ ਲੈਣਾ ਪੈਂਦਾ ਧਰਨੇ ਲਾ ਕੇ ਦਰਿਆ ਵਿਛਾ ਕੇ ਔਰ ਦੇਖੋ ਸਰਕਾਰ ਨੇ ਕਈ ਜਗ੍ਹਾ ਜਾਗੋ ਸਾਡੀ ਰੋਕਣ ਦੀ ਕੋਸ਼ਿਸ਼ ਬਹੁਤ ਕੀਤੀ ਕਿ ਇਹਨਾਂ ਦਾ ਹਿੰਦੂਆਂ ਦਾ ਪ੍ਰੋਗਰਾਮ ਨਾ ਹੋਵੇ ਪਰ ਸ਼ੇਰ ਨਹੀਂ ਰੁਕਦੇ ਦੇਖੋ ਹਣੀ ਮਹਾਜਨ ਰੋਹਿਤ ਮਹਾਜਨ ਸਾਡੇ ਘਨੋਲੀ ਸਾਹਿਬ ਪ੍ਰਧਾਨ ਨੈਸ਼ਨਲ ਪ੍ਰਧਾਨ ਮਤਲਬ ਮੈਂ ਕਹਿੰਨਾ ਕਿ ਇਦਾਂ ਹੀ ਇਹ ਪ੍ਰੋਗਰਾਮ ਅੱਗੇ ਧੋਕੇ ਵਧਦੇ ਜਾਣੇ ਵਧਦੇ ਜਾਣੇ ਵਧਦੇ ਜਾਣੇ ਰੁਕਣੇ ਨਹੀਂ ਕਿਉਂਕਿ ਹਿੰਦੂ ਸ਼ੇਰ ਹੈ ਸ਼ੇਰਾਂ ਦੀ ਕੌਮ ਹੈ ਕੋਈ ਲੋਕ ਕਹਿੰਦੇ ਨੇ ਕਿ ਹਿੰਦੂ ਕਿਹਾ ਹੋਵੇ ਹਿੰਦੂ ਕਿਹਾ ਹੋਵੇ ਮੈਂ ਫਿਰ ਕਹਿੰਨਾ ਕਿ ਇਹ ਸ਼ੇਰ ਨਹੀਂ ਬੱਬਰ ਸ਼ੇਰਾਂ ਦੀ ਕੌਮ ਹੈ ਅੱਜ ਦੇਖੋ ਪੂਰੇ ਪੰਜਾਬ ਚੋਂ ਕੱਟ ਹੋ ਜਾਵੇ ਔਰ ਅੱਜ ਸਰ ਨਾਲ ਵੱਡੀ ਤਾਕਤ ਹਿੰਦੂਆਂ ਨੇ ਵੱਡੀ ਦਿਖਾ ਦਿੱਤੀ ਨਹੀਂ ਜਾਗੋ ਹਿੰਦੂ ਜਾਗੋ ਇਹ ਸਲੋਗਨ ਆ ਤੁਹਾਡਾ ਮੇਰਾ ਸਵਾਲ ਸੀ ਕਿ ਕੀ ਹਿੰਦੂ ਸੁੱਤਾ ਦਾ ਕਿਹਨੂੰ ਜਾਨੇ ਇੱਕ ਸਨਾਤਨ ਦਰਸ਼ਨ ਦੇ ਸੰਤ ਸਾਡੇ ਦੇਖੋ ਕਿੰਨੀ ਵਧੀਆ ਉਹਨਾਂ ਨੇ ਯਾਤਰਾ ਗੱਡੀ ਮਤਲਬ ਕਈਆਂ ਨੂੰ ਸਾੜੇ ਵੀ ਬਹੁਤ ਲੱਗੇ ਸੜਨ ਲੱਗੇ ਮਤਲਬ ਮੰਦਰ ਦੇ ਆਪਾਂ ਕੀ ਹੈ ਭੋੜ ਦਾ ਤੇ ਮੰਦਰ ਜਲ ਚੜਾਣਾ ਠੀਕ ਹੈ ਉਹਨਾਂ ਨੇ ਗੱਲ ਕਿਹਦੀ ਕੀਤੀ ਮੰਦਰ ਜਲ ਚੜਾਣ ਦੀ ਕਿਹੜੇ ਮੰਦਰ ਜਿੱਥੇ ਦੰਗਾ ਹੋਇਆ ਸੀਗਾ ਮਤਲਬ ਉਹ ਮੰਦਰ ਜਲ ਚੜਾਣ ਦੀ ਗੱਲ ਕੀਤੀ ਮਤਲਬ ਜਾਣ ਕੇ ਮੁੱਦਾ ਦੂਜਾ ਕ੍ਰੀਏਟ ਕਰਨਾ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਖਰਾਬ ਕਰਨਾ ਠੀਕ ਹੈ ਅਸੀਂ ਫਿਰ ਕਹਿੰਦੇ ਹਾਂ ਕਿ ਅਸੀਂ ਲੋਕ ਭਾਈਚਾਰਾ ਨਹੀਂ ਭੰਨੇ ਅਸੀਂ ਮੰਨਦੇ ਰਵਾਂਗੇ ਪਰ ਇਹ ਲੋਕਾਂ ਨੇ ਕੀ ਹੈ ਕਿ ਭਾਈਚਾਰਾ ਤੋੜਨ ਦੀ ਕੋਸ਼ਿਸ਼ ਭਾਈਚਾਰਾ ਤੋੜਨਾ ਪਰ ਮੈਂ ਅਸੀਂ ਇਹੀ ਕਹਿੰਦੇ ਸਾਡੀ ਜਾਗੋ ਦਾ ਇਹ ਮਤਲਬ ਮਕਸਦ ਹੈ ਕਿ ਪੰਜਾਬ ਚ ਜਿਹੜੇ ਹਿੰਦੂ ਇੱਕ ਹੈ ਇਹ ਤਾਕਤ ਦਿਖਾ ਰਹੇ ਅਸੀਂ ਅਲੱਗ-ਅਲੱਗ ਨਹੀਂ ਹੈਗੇ ਬੇਸ਼ੱਕ ਸਾਡੇ ਚਿਹਰੇ ਅਲੱਗ-ਅਲੱਗ ਸੰਗਠਨਾਂ ਦੇ ਕੰਮ ਕਰਦੇ ਆ ਜਦੋਂ ਵੀ ਕੋਈ ਹਿੰਦੂਤਵ ਦੇ ਮੁੱਦਾ ਹੋਵੇ ਸ਼ੇਰ ਸਾਰੇ ਇਕੱਠੇ ਹੁੰਦੇ ਆ ਔਰ ਅੱਜ ਇਹ ਸ਼ੇਰ ਧਾਰੀਵਾਲ ਦੀ ਧਰਤੀ ਦੇ ਗਰਜਣਗੇ ਔਰ ਗਰਜ ਪੱਤਰਕਾਰਾਂ ਤੁਸੀਂ ਵੀ ਸੁਣਨਾ ਅੱਜ ਇਸ ਤਰੀਕੇ ਨਾਲ ਗਰਜਣਗੇ ਪਰ ਇਸ ਤਰੀਕੇ ਦੀ ਗੱਦਨਾਹਟ ਸੁਣਾਈ ਦੇ ਇਹ ਤੁਹਾਨੂੰ ਸੁਣਾਈ ਦੇਗੀ ਜਦੋਂ ਇੱਕ ਤੋਂ ਇੱਕ ਸ਼ੇਰ ਗਰਜੂਗਾ ਇੱਕ ਤੋਂ ਇੱਕ ਸ਼ੇਰ ਬੋਲੂਗਾ ਜਦੋਂ ਸਾਡੇ ਗਊ ਰਕਸ਼ਾ ਜਿਵੇਂ ਸਾਡੀ ਦੇਖੋ ਗਊਆਂ ਅੱਜ ਕਿੱਥੇ ਐ ਰੋਡ ਤੇ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਮੰਦਰਾਂ ਦੇ ਦੇਖੋ ਮੰਦਰ ਕਿੰਨੇ ਤੋੜੇ ਗਏ ਪਿੱਛੋਂ ਕਹਿੰਦੇ ਤੁਸੀਂ ਬੋਲਦੇ ਨਹੀਂ ਮੰਦਰਾਂ ਬਾਰੇ ਗਊਆਂ ਬਾਰੇ ਮਤਲਬ ਸਾਡੇ ਨਾਲ ਸਰਕਾਰ ਹਮੇਸ਼ਾ ਵਿਤਕਰਾ ਕਿਉਂ ਕਰਦੀ ਐ ਇਹ ਮੁੱਦੇ ਆਈ ਚੱਕਣੇ ਇਹ ਮੁੱਦੇ ਚੱਲਣਗੇ ਔਰ ਜਿੱਦਾਂ ਜਿੱਦਾਂ ਹਿੰਦੂ ਜਾਗੇਗਾ ਮੈਂ ਹਿੰਦੂ ਜਗਾਨ ਦੀ ਗੱਲ ਕਰਦਾ ਹਿੰਦੂ ਜਗਾਨੇ ਆਏ ਹਿੰਦੂ ਜਗਾ ਕਰ ਜਾਏਗੇ ਔਰ ਹਿੰਦੂ ਜਾਗਣਾ ਸ਼ੁਰੂ ਹੋ ਗਿਆ ਜੋ ਪਰਵਾਨਾ ਨੇ ਕੱਲ ਕਿਹਾ ਮੈਂ ਕਹਿੰਦਾ ਉਹਦੀ ਬੁੱਧੀ ਭ੍ਰਸ਼ਟ ਹੈ ਰੱਬ ਉਹਨੂੰ ਬੁੱਧੀ ਵਧੀਆ ਦੇਵੇ ਤਾਂ ਕਿ ਸੋਚ ਵਧੀਆ ਆਵੇ ਉਹਨੂੰ ਉਹਨੇ ਹਮੇਸ਼ਾ ਇੱਕੋ ਹੀ ਚੀਜ਼ ਸੋਚਦੀਆਂ ਕਿ ਮੈਂ ਪੰਜਾਬ ਦੇ ਵਿੱਚ ਗੰਗੇ ਕਿੱਦਾਂ ਕਰਾਵਾਂ ਹੁਣ ਸਰਕਾਰ ਨੂੰ ਨਜ਼ਰ ਨਹੀਂ ਆਉਂਦਾ ਸਰਕਾਰ ਨੇ ਸਾਡੇ ਹਿੰਦੂ ਲੀਡਰਾਂ ਦੇ ਪਰਚੇ ਦੇ ਵੇਂਡੇ ਦੇਤੇ ਕਿਹਾ ਹੁਣ ਸਰਕਾਰ ਸੁੱਤੀ ਵੀ ਹੈ ਕੀ ਹੁਣ ਪਰਵਾਨਾ ਕੀ ਬੋਲਦਾ ਚਲੋ ਮੈਂ ਤੇ ਨਾਮ ਨਹੀਂ ਲੈਣਾ ਭ੍ਰਸ਼ਟ ਬੰਦੇ ਨਾਲ ਮੈਂ ਨਾਮ ਨਹੀਂ ਲੈਂਦਾ ਹੁੰਦਾ ਕਿਉਂਕਿ ਉਹਨੀ ਉਹਦੀ ਉਹਦੀ ਔਕਾਤ ਨਹੀਂ ਕਿ ਮੈਨੂੰ ਠੀਕ ਹੈ ਮੈਂ ਤੁਹਾਨੂੰ ਸ਼ੇਵ ਸੈਨ ਕਾਨੂੰ ਵੀ ਕਹਣਾ ਕਿ ਉਹਨੂੰ ਚੜਾਣ ਦੀ ਕੋਈ ਲੋੜ ਨਹੀਂ ਹੈਗੀ ਉਹਦੀ ਔਕਾਤ ਨਹੀਂ ਹੈਗੀ ਸਾਡੇ ਸ਼ੇਰਾਂ ਦੇ ਬਰਾਬਰ ਠੀਕ ਹੈ ਉਹ ਕੀ ਹੈ ਇੱਕ ਸੰਤ ਨੇ ਮਹਾਰੀ ਦੀ ਯਾਤਰਾ ਗੱਡੀ ਚੰਗਿਆਰੀ ਲੱਗੀ ਹੁਣ ਇਹ ਸੰਤ ਪੰਜਾਬ 'ਚ ਵੀ ਆਣਗੇ ਔਰ ਜिले ਦੇ ਵਿੱਚ ਵੀ ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਜੜੀ ਯਾਤਰਾ ਸ਼ੁਰੂ ਕਰਨੀ ਹੈ ਅਸੀਂ ਮੈਂ ਕਹਿੰਦਾ ਜਾਗੋ ਹਿੰਦੂ ਜਾਗੋ ਜਿਹੜੀ ਕਿਨੋਲੀ ਸਾਹਿਬ ਨੇ ਟੰਡਰ ਸਾਹਿਬ ਨੇ ਸਾਡੇ ਖਣੀ ਮਾ ਜਦੇ ਦੇਖੋ ਅੱਜ ਕਿੰਨਾ ਵਧੀਆ ਪ੍ਰੋਗਰਾਮ ਰੱਖਿਆ ਇਦਾਂ ਹੀ ਪੂਰੇ ਪੰਜਾਬ ਦੇ ਵਿੱਚ ਜਦੋਂ ਜਾਗੋ ਨਿਕਲਣੀ ਹੈ ਤੇ ਮੈਂ ਕਹਿੰਦਾ ਸਰਕਾਰਾਂ ਦੇ ਖੰਡ ਖਲੇ ਹੋਣੇ ਆ 50% ਸਾਡੀ ਵੋਟਾਂ ਇੱਕ ਚਲ ਕਰਦੇ ਪਏ ਹੋ ਕਿਉਂਕਿ ਨਾ ਤਾਂ ਹੁਣ ਕੋਈ ਇਲੈਕਸ਼ਨ ਆ। ਤੁਸੀਂ ਮੇਰੀ ਗੱਲ ਸੁਣੋ ਅੱਜ ਅਸੀਂ ਮੁੱਖ ਮੰਤਰੀ ਨੂੰ ਇੱਕ ਸਾਹਿਬ ਨੂੰ ਕਿਹਾ ਵੈ ਅਸੀਂ ਹਿੰਦੂ ਚਾਹੇ ਤੁਸੀਂ ਲਗਾ ਲਓ ਕਾਉਂਸਲਰ ਲਗਾ ਲਓ ਠੀਕ ਹੈ ਚਾਹੇ ਤੁਸੀਂ ਮੇਅਰ ਲਗਾ ਲਓ ਅਸੀਂ ਕੋਈ ਚੀਜ਼ ਕਹਿੰਨੇ ਆ ਸਾਡੇ ਹਿੰਦੂ ਭਰਾਵਾਂ ਨੂੰ ਵੋਟ ਪਾਓ ਬਸ ਸਾਡੇ ਹਿੰਦੂ ਭਰਾ ਸਾਡੀ ਪਾਰਟੀਆਂ ਫੜੀ ਕਰਨ ਅਸੀਂ ਇਹ ਕੋਈ ਜਾਣਦੇ ਆ ਕਿ ਸਾਡੇ ਸਾਧਿਆ ਦੀ ਗੱਲ ਕਰਦੇ ਮੈਂ ਕਿਹਾ ਅਸੀਂ ਇਹ ਕੋਈ ਜੀ ਜਾਣਦੇ ਕਿ ਸਾਡੇ ਹਿੰਦੂ ਭਰਾ ਅੱਗੇ ਖੜੇ ਹੋਣ ਅਸੀਂ ਹਿੰਦੂ ਭਰਾਵਾਂ ਨੂੰ ਵੋਟ ਪਾਈਏ ਹੱਕ ਮੰਗੇ ਅਸੀਂ ਆਪਣਾ ਸਾਡਾ ਹੱਕ ਦਿਓ ਉਹ ਜੇ ਸਾਡੇ ਹਿੰਦੂ ਭਰਾ ਹੋਣਗੇ ਤਹੀ ਅਸੀਂ ਹੱਕ ਮੰਗਾਂਗੇ ਇਲੈਕਸ਼ਨ ਲੜਨ ਜਾ ਰਹੇ ਹਾਂ ਇਲੈਕਸ਼ਨ ਅਸੀਂ ਬੰਦੇ ਲੜਾਵਾਂਗੇ ਸ਼ੇਰ ਨਿਕਲ ਕੇ ਲੜਦੇ ਸ਼ੇਰ ਤੋਂ ਬਾਹਰ ਮਾਰਦੇ ਪਰ ਧਾਰ ਵੀ ਸੋਨੀ ਲਈ ਇਹ ਵੀ ਲੱਗ ਜਾਏਗਾ ਜੀ ਪਤਾ ਕੀ ਨਾਮ ਹੈ ਸੰਜੀਵ ਜੀ ਸੰਜੀਵ ਜੀ ਕੀ ਕਹਿਣਾ ਚਾਹੋਗੇ ਇਹ ਜਿਹੜੀ ਗੱਲ ਮੱਥੇ ਤੇ ਚੁੱਕਿਆ ਔਰ ਜਿਹੜੀ ਗੱਲ ਕਹੀ ਜਾ ਰਹੀ ਆ ਇਹ ਹੱਕ ਲੈਣੇ ਇਸ ਤਰੀਕੇ ਦੇ ਹੱਥਾਂ ਤੋਂ ਜਦੋਂ ਵੀ ਤੁਸੀਂ ਗੱਲ ਕਰਦੇ ਹੋ ਪੰਜਾਬ ਦੇ ਵਿੱਚ ਇੱਕ ਸਮਾਜ ਦੇ ਲੋਕ ਜਦੋਂ ਪੰਜਾਬ ਸੂਬਾ ਬਣਿਆ ਸਿਰਫ ਇੱਕ ਸਮਾਜ ਦਾ ਹੀ ਮੁੱਖ ਮੰਤਰੀ ਪੰਜਾਬ ਦੇ ਵਿੱਚ 50% ਹੁਣ ਹਿੰਦੂਆਂ ਦੀ ਆਬਾਦੀ ਬਣਦੀ ਜਾ ਰਹੀ ਆ ਪਰ ਸਾਨੂੰ ਸਾਡੇ ਹੱਕ ਨਹੀਂ ਮਿਲ ਰਹੇ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾਂਦਾ ਸਾਨੂੰ ਜਾਤ ਬਰਾਦਰੀ ਚ ਬਦਲਿਆ ਜਾਂਦਾ ਸਾਨੂੰ ਵੰਡਿਆ ਜਾਂਦਾ ਅਸੀਂ ਅੱਜ ਹਿੰਦੂਆਂ ਨੂੰ ਜਗਾ ਕੇ ਇਕੱਠੇ ਹੋ ਕੇ ਸਭ ਤੋਂ ਜ਼ਿਆਦਾ ਵਪਾਰ ਵਰਗ ਹਿੰਦੂ ਸਮਾਜ ਦਾ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਆ ਸਰਕਾਰ ਕੀ ਕਰਦੀ ਇੱਕ ਸਮਾਜ ਦੇ ਥੱਲੇ ਦਬ ਕੇ ਉਹਨਾਂ ਨੂੰ ਬਿਜਲੀ ਫਰੀ ਪਾਣੀ ਫਰੀ ਸਾਡੇ ਸਮਾਜ ਤੋਂ ਟੈਕਸ ਲੈ ਕੇ ਸਾਡੇ ਪੈਸੇ ਦਾ ਦੁਰਵਿਵਹਾਰ ਕੀਤਾ ਜਾਂਦਾ ਕੋ ਟੈਕਸ ਇਨਾ ਲੈਣ ਦੇ ਬਾਵਜੂਦ ਸਾਡੀਆਂ ਗਾਵਾਂ ਰੋਡ ਤੇ ਫਿਰ ਰਹੀਆਂ ਸਾਡਾ ਸਮਾਜ ਜਿਹੜਾ ਪੰਜਾਬ ਦੇ ਵਿੱਚ ਹਿੰਦੂਆਂ ਤੋਂ ਘੱਟ ਗਿਣਤੀ ਚ ਗਿਣਿਆ ਜਾਂਦਾ ਪਰ ਸਭ ਤੋਂ ਵੱਧ ਪੈਸਾ ਹਿੰਦੂ ਸਮਾਜ ਦੇ ਰਿਹਾ ਅਸੀਂ ਇੱਥੇ ਤੱਕ ਸਾਨੂੰ ਹੋਰ ਫੈਸਿਲਟੀਆਂ ਦਾ ਕੀ ਮਿਲਨੀਆ ਟਿਕਟਾਂ ਦੇ ਵਿੱਚ ਵੀ ਜਾਏ ਜਿਹੜੀਆਂ ਪਾਰਟੀਆਂ ਰਾਜਨੀਤਿਕ ਦਲ ਸਾਡੇ ਹਿੰਦੂ ਸਮਾਜ ਤੋਂ ਦੂਰੋਂ ਦਾ ਫਰੇਮ ਚਾਰਟ ਫੋਨ ਪਿੱਛੇ ਕਰਿਓ ਬੀ ਸ਼ਿਫਟਾਂ ਤੇ ਵੱਖ-ਵੱਖ ਸਗਤਨਾ ਕੋਈ ਹੋਰ ਤਾਂ ਮਨ ਨਾ ਇਹ ਹਿੰਦੂਆਂ ਦਾ ਠੇਕਾ ਹਿੰਦੂਆਂ ਨੇ ਲੈਣਾ ਹੋਰ ਫੇਰ ਫਸਲਵਾਨਾਂ ਨੂੰ ਲਾ ਕੇ ਹਿੰਦੂ ਨੂੰ ਜਗਾਣਾ ਨਹੀਂ ਇਹ ਸਾਈਆਂ ਨੇ ਜਗਾਣਾ ਬਿਲਕੁਲ ਸ਼ਿਵਜੀ ਜੀ ਦੀ ਸੈਨਾ ਸ਼ਿਵਜੀ ਮਹਾਰਾਜ ਦੀ ਜਿਹੜੀ ਸ਼ਿਵ ਸੈਨਾ ਅਸੀਂ ਠੇਕਾ ਲੱਤਾ ਸੀ ਬਿਲਕੁਲ ਕਹਿੰਦੇ ਆ ਅਸੀਂ ਠੇਕਾ ਲੱਤਾ ਹਿੰਦੂ ਸਮਾਜ ਨੂੰ ਜਗਾਣ ਦਾ ਹਿੰਦੂ ਸਮਾਜ ਦੇ ਮੰਦਰਾਂ ਦਾ ਸੰਦੀ ਕਰਨਾ ਗਊ ਮਾਤਾ ਨੂੰ ਰੋੜ ਤੋਂ ਰੰ ਲੈਣ ਦਾ ਸੈਨਾ ਨੂੰ ਹੀ ਕਿਉਂ ਲੱਗਦਾ ਕਿ ਹਿੰਦੂ ਸੁੱਤਾ ਦਾ ਬਿਲਕੁਲ ਸਾਰੇ ਹਿੰਦੂ ਸਮਾਜ ਕਿਉਂਕਿ ਹਿੰਦੂ ਸਮਾਜ ਦਾ ਕੋਈ ਮੋਰੀ ਨਹੀਂ ਬਣਾ ਲੰਦਾ ਇਹ ਸਰਕਾਰਾਂ ਸਾਨੂੰ ਡਿਵਾਈਡ ਕਰ ਦਿੰਦੀਆਂ ਕਦੀ ਜਾਤ ਬਰਾਦਰੀ ਚ ਬਦਲ ਦਿੰਦੀਆਂ ਅਸੀਂ ਹਿੰਦੂ ਸਮਾਜ ਨੂੰ ਕਿਉਂਕਿ ਟੈਕਸ ਲੇਣ ਵਾਸਤੇ ਤਾਂ ਹਿੰਦੂ ਇੱਕ ਵੋਟਾਂ ਦੇਣ ਵਾਸਤੇ ਹਿੰਦੂ ਇੱਕ ਲੇਕਿਨ ਜਦੋਂ ਇਲੈਕਸ਼ਨ ਲੜੇ ਜਾਣੇ ਦਾ ਹਿੰਦੂਆਂ ਨੂੰ ਟਿਕਟ ਨਹੀਂ ਦਣੀ ਹਿੰਦੂਆਂ ਦਾ ਬੰਦੇ ਨਹੀਂ ਨੋਮੀਨੇਟ ਕਰਨੇ ਤਾਂ ਕਿੱਥੋਂ ਜਿੱਤਾਂਗੇ ਸ਼ਿਵ ਸ਼ਨਾਪਾਲ ਠਾਕਰੇ ਦੇ ਵੀ ਹਾਜ਼ਰੀ ਲਵਾ ਲੈਦੇ ਹਣੀ ਮਾਏ ਮੋਜਰਾ ਐਣੀ ਤੁਹਾਨੂੰ ਲੱਗਦਾ ਕਿ ਬਿਲਕੁਲ ਵਾਈਡ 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 ਬਈ ਅਲੋ ਵਾਈਡ ਪਹਿਲੀ ਕਦੇ ਮੈਂ ਗੱਲ ਕਦੇ ਤੁਸੀਂ ਠੇ ਭਾਰਤੀ ਜਨਤਾ ਪਾਰਟੀ ਜਿਹੜੀ ਬੀਜੇਪੀ ਹਿੰਦੂਆਂ ਦੀ ਠੇਕੇਦਾਰ ਕਹਿੰਦੀ ਆ ਉਹ ਸੁੱਤੀ ਹੋਈ ਪਈ ਐ ਇਹ ਜਿਹੜੀ ਜਾਗੋ ਲੁਧਿਆਣੇਓ ਚੱਲੀ ਸੀ ਕੈਨੇਡਾ ਜਾ ਕੇ ਇਹ ਜਾਗੋ ਨੇ ਹਿੰਦੂ جگਾਏ ਆ ਜਦੋਂ ਸਾਡੇ ਮੰਦਰਾਂ ਤੇ ਹਮਲੇ ਹੋਏ ਹੋਰ ਤੁਸੀਂ ਦੱਸੋ ਇਹੜਾ ਬਲਜਿੰਦਰ ਪਰਵਾਨਾ ਇਹ ਕੀ ਬਕਵਾਸ ਕਰਿਆ ਇਹ ਸਪੀਚ ਨਹੀਂ ਹੈਗੀ ਸਾਡੇ ਬੰਦੇ ਨੇ ਕੀ ਹੈਡ ਸਪੀਚ ਕੀਤੀ ਰੋਹਿਤ ਸਾਨੀ ਨੇ ਕੀ ਹੈਡ ਸਪੀਚ ਕੀਤੀ ਕੀ ਛੱਡੇ ਨੇ ਕੀਤੀ ਭਾਨੂ ਪਰਤਾ ਡਾਂਗ ਨੇ ਕੀ ਕੀਤੀ ਜਦੋਂ ਸਾਡੇ ਬੰਦੇ ਨੂੰ ਥ੍ਰੈਟ ਹੁੰਦੇ ਦੋ ਦੋ ਮਹੀਨੇ ਘਰਾਂ ਹੀ ਟੱਕ ਦਿੰਦੇ ਆ ਕਿਉਂ ਅਸੀਂ ਕਿਸੇ ਸਮਾਜ ਪਰਵਾਨਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ 'ਚ Hindu Sikh ਦਾ ਨੌ ਮਾਸ ਦਾ ਰਿਸ਼ਤਾ ਸਾਡੇ ਪਰਿਵਾਰਿਕ ਰਿਸ਼ਤੇ ਨੇ ਤੂੰ 29 April ਨੂੰ ਪਹਿਲਾਂ ਉੱਥੇ ਕਾਲੀ ਮਾਤਾ ਮੰਦਿਰ ਵਿੱਚ ਦੰਗਾ ਕਰਾਇਆ ਸੀ ਤੇ ਮੂੰਹ ਬੰਨ ਕੇ ਭੱਜਿਆ ਸੀ ਉਹਨਾਂ ਅੱਜ ਤੂੰ ਪੰਜਾਬ 'ਚ ਫੇਰ ਦੰਗਾ ਕਰਾਉਣਾ ਕਿਉਂਕਿ Sikh ਤੇ Hindu ਭਾਈ ਭਾਈ ਨੇ ਪੰਜਾਬ 'ਚ ਤੇ ਅਸੀਂ ਇਹ ਦੰਗਾ ਤੇੜੀ ਚਾਲਾਂ ਹੀ ਚੱਲਣ ਨਹੀਂ ਦੇਣੀਆਂ ਕਿਹੜੀ ਏਜੰਸੀ ਦੇ ਕਹਿੰਦੇ ਤੂੰ ਇਹ ਕੰਮ ਕਰ ਰਹੇ ਆ ਸਾਡੇ ਨਾਲ ਦੇਖੋ